ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ 'ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਇਹ ਕਹਾਣੀ ਇੱਕ ਔਰਤ ਦੇ ਉੱਪਰ ਆਧਾਰਿਤ ਹੈ ਕਿ ਕਿਸ ਤਰ੍ਹਾਂ ਉਹ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਜ਼ਿੰਦਗੀ ਦੇ ਵਿੱਚ ਅੱਗੇ ਵਧਦੀ ਹੈ। ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਪਿੰਡ ਝੱਲੀਆਂ ਵਾਲਾ ਇੱਕ ਛੋਟਾ ਜਿਹਾ ਪਿੰਡ ਸੀ, ਜੋ ਬਠਿੰਡੇ ਦੇ ਕੋਲ ਕੁਝ ਕੁ ਕਿਲੋਮੀਟਰ ਦੂਰ ਸੀ। ਉੱਥੇ ਰਹਿੰਦੇ ਸਨ ਦੋ ਪਰਿਵਾਰ। ਇੱਕ ਸੀ ਗੁਰਦੇਵ ਸਿੰਘ ਦਾ ਪਰਿਵਾਰ, ਜਿਸ ਦਾ ਪਿੰਡ ਵਿੱਚ ਬੜਾ ਨਾਮ ਸੀ। ਉਹਨਾਂ ਨੂੰ ਹਰੇਕ ਬੰਦਾ ਪਿੰਡ ਵਿੱਚ ਮਾਣ ਤੇ ਸਨਮਾਨ ਨਾਲ ਬੁਲਾਉਂਦਾ ਹੁੰਦਾ ਸੀ। ਤੇ ਉੱਧਰ ਹੀ ਦੂਜੇ ਪਾਸੇ ਦੂਜਾ ਪਰਿਵਾਰ ਸੀ ਮਨਦੀਪ ਸਿੰਘ ਦਾ ਪਰਿਵਾਰ। ਸਾਫ਼ ਦਿਲ ਦਾ, ਮਿਹਨਤ ਤੇ ਥੋੜ੍ਹਾ ਜਿਹਾ ਪਰ ਗਰੀਬ ਸੀਗਾ। ਮਨਦੀਪ ਦੀ ਇੱਕ ਧੀ ਸੀ, ਜਿਸ ਦਾ ਨਾਮ ਸੀ ਸੁਮਨ, ਜਿਸ ਦੀ ਚਮੜੀ ਥੋੜ੍ਹੀ ਜਿਹੀ ਗੋਰੀ, ਲੰਬਾ ਕੱਦ ਤੇ ਮਾਣ ਭਰੀ ਚਾਲ ਵੇਖ ਕੇ ਹਰ ਕੋਈ ਉਸ ਵੱਲ ਕਹਿ ਦਿੰਦਾ ਸੀ, ਇਹ ਤਾਂ ਰਾਣੀਆਂ ਵਰਗੀ ਲੱਗਦੀ ਏ। ਮਾਂ-ਪਿਓ ਨੇ ਉਸ ਦੀ ਪਰਵਰਿਸ਼ ਇਸ ਤਰ੍ਹਾਂ ਨਾਲ ਕੀਤੀ ਕਿ ਸੁਮਨ ਨੂੰ ਲੱਗੇ ਕਿ ਦੁਨੀਆ ਉਸ ਦੇ ਪੈਰਾਂ ਹੇਠ ਹੈ। ਉਹ ਸੁਮਨ ਨੂੰ ਬਹੁਤ ਲਾਡਾਂ ਨਾਲ ਪਾਲਦੇ ਤੇ ਉਸ ਦਾ ਬਹੁਤ ਖਿਆਲ ਰੱਖਦੇ ਸੀ। ਉਸ ਦੇ ਵਿਆਹ ਦੀ ਗੱਲ ਚੱਲਣ ਲੱਗ ਪਈ ਤਾਂ ਗੁਰਦੇਵ ਸਿੰਘ ਦੇ ਪੁੱਤਰ ਹਰਦੀਪ ਸਿੰਘ ਨਾਲ ਉਸ ਦਾ ਰਿਸ਼ਤਾ ਹੋ ਗਿਆ। ਪਿੰਡ 'ਚ ਸਾਰੇ ਧੂਮ ਧੜੱਕਾ ਹੋਇਆ। ਸਾਰੇ ਪਿੰਡ 'ਚ ਉਸ ਦੀ ਚਰਚਾ ਹੋਣ ਲੱਗ ਪਈ। ਦਾਜ ਵਿੱਚ 22 ਤੋਲੇ ਸੋਨਾ, ਨਵੀਂ ਮਰੂਤੀ ਗੱਡੀ, LED TV, fridge, ਮਸ਼ੀਨਾਂ, ਸਭ ਕੁਛ ਜੋ ਵੀ ਦੇ ਸਕਦੇ ਸੀ ਉਹਨਾਂ ਨੇ ਦਿੱਤਾ। ਸੁਮਨ ਵਿਆਹ ਦੇ 3 ਦਿਨਾਂ ਮਗਰੋਂ ਜਦ ਆਪਣੇ ਸੱਸ ਸਹੁਰਿਆਂ ਦੇ ਘਰ ਗਈ ਤਾਂ ਉਹ ਉਹਨਾਂ ਨਾਲ ਕੁਝ ਅਜਿਹਾ ਵਿਵਹਾਰ ਕਰਨ ਲੱਗ ਪਈ, ਜਿਵੇਂ ਉਹ ਉੱਥੇ ਕੋਈ ਕਿਰਪਾ ਕਰ ਰਹੀ ਹੋਵੇ ਉਹਨਾਂ ਦੇ ਉੱਪਰ। ਉਹਨਾਂ ਦੇ ਉੱਪਰ ਅਹਿਸਾਨ ਜਤਾਉਣ ਲੱਗ ਪਈ ਕਿ ਉਹ ਇੱਥੇ ਵਿਆਹ ਕੇ ਕਿਵੇਂ ਆਈ ਹੈ। ਮੈਨੂੰ ਤਾਂ ਲੱਗਦਾ ਹੈ ਕਿ ਮੈਂ ਇੱਥੇ ਆ ਕੇ ਆਪਣੀ ਜ਼ਿੰਦਗੀ ਹੀ ਬਰਬਾਦ ਕਰ ਦਿੱਤੀ ਹੈ। ਇੱਦਾਂ ਲੱਗਦਾ ਹੈ ਜਿਵੇਂ ਇੱਥੇ ਮੈਂ ਕਿਸੇ ਰੱਬ ਦੇ ਦਰ 'ਤੇ ਆ ਗਈ ਹੋਵਾਂ। ਸੱਚੀ ਇੰਨਾ ਸਾਫ਼ ਸੁਥਰਾ ਘਰ, ਪਰ ਇਸ ਦੇ ਅੰਦਰ ਕੋਈ ਰੌਣਕ ਹੀ ਨਹੀਂ ਹੈ। ਹੁਣ ਤਾਂ ਰੌਣਕ ਆਵੇਗੀ। ਸੁਮਨ ਨੇ ਬੜੇ ਹੀ ਗਰੂਰ ਨਾਲ ਆਪਣੀ ਸੱਸ ਨੂੰ ਕਿਹਾ ਕਿ ਮੇਰੇ ਹੋਣ ਨਾਲ ਦੇਖਿਓ ਇਸ ਘਰ ਵਿੱਚ ਰੌਣਕ ਕਿਵੇਂ ਆ ਜਾਂਦੀ ਹੈ। ਸੱਸ ਜਗੀਰ ਕੌਰ ਇੱਕ ਸ਼ਾਂਤ ਸੁਭਾਅ ਦੀ ਔਰਤ ਸੀ। ਉਸ ਨੂੰ ਬਾਹਲਾ ਗੁੱਸਾ ਨਹੀਂ ਸੀ ਆਉਂਦਾ ਤੇ ਹਰ ਇੱਕ ਨਾਲ ਨਿਮਰਤਾ ਨਾਲ ਗੱਲ ਕਰਨ ਵਾਲੀ ਔਰਤ ਸੀ। ਪਰ ਉਸ ਦੀਆਂ ਅੱਖਾਂ ਸੁਮਨ ਦੇ ਅਭਿਮਾਨ ਨੂੰ ਪੜ੍ਹ ਚੁੱਕੀਆਂ ਸੀ, ਕਿਉਂਕਿ ਉਸ ਨੂੰ ਜ਼ਿੰਦਗੀ ਦਾ ਕਾਫੀ ਤਜਰਬਾ ਸੀ। ਉਹ ਜਾਣ ਚੁੱਕੀ ਸੀ ਕਿ ਸੁਮਨ ਨੂੰ ਆਪਣੇ ਆਪ 'ਤੇ ਬਹੁਤ ਹੀ ਜ਼ਿਆਦਾ ਗਰੂਰ ਹੈ।
ਤੇ ਉਹ ਗਰੂਰ ਆਪਣੇ ਆਪ 'ਤੇ ਇੰਨਾ ਜ਼ਿਆਦਾ ਕਰਦੀ ਕਿ ਉਹ ਕਿਸੇ ਨੂੰ ਆਪਣੇ ਆਪ ਤੋਂ ਵੱਧ ਕੇ ਨਹੀਂ ਸਮਝਦੀ। ਸੁਮਨ ਨੂੰ ਵਿਆਹ ਕੇ ਆਏ ਹੋਏ ਪੂਰਾ ਹਫ਼ਤਾ ਹੋ ਗਿਆ ਸੀ, ਪਰ ਘਰ ਵਿੱਚ ਨਾ ਉਸਨੇ ਇੱਕ ਗਲਾਸ ਕਦੇ ਫੜਾਇਆ ਤੇ ਨਾ ਹੀ ਹੱਥ ਧੋਤੇ ਤੇ ਨਾ ਹੱਥ ਧੋ ਕੇ ਕਦੇ ਰੋਟੀ ਬਣਾਈ। ਸਵੇਰ ਨੂੰ ਉੱਠ ਕੇ ਕਹਿੰਦੀ, "ਮੈਂ ਤਾਂ ਅੱਜ ਤੱਕ ਚਾਹ ਵੀ ਨਹੀਂ ਬਣਾਈ, ਮੈਨੂੰ ਤਾਂ ਜਾਚ ਹੀ ਨਹੀਂ ਹੈ ਇਹ ਸਾਰੇ ਕੰਮ ਦੀ, ਮੈਂ ਕਿਵੇਂ ਕਰ ਲਵਾਂਗੀ?" ਉਸਦੀ ਸੱਸ ਜਗੀਰ ਕੌਰ, ਜੋ ਆਪਣੀ ਉਮਰ ਦੇ 60 ਸਾਲ ਵੇਖ ਚੁੱਕੀ ਸੀ, ਵੱਡੇ ਧੀਰਜ ਨਾਲ ਹੱਸ ਕੇ ਕਹਿਣ ਲੱਗ ਪਈ, "ਕੋਈ ਗੱਲ ਨਹੀਂ ਪੁੱਤ, ਹੌਲੀ-ਹੌਲੀ ਸਭ ਕੁਝ ਸਿੱਖ ਜਾਵੇਂਗੀ। ਮੈਂ ਵੀ ਜਦੋਂ ਇੱਥੇ ਪਹਿਲੀ ਵਾਰ ਆਈ ਸੀ ਤਾਂ ਮੈਨੂੰ ਵੀ ਇੰਨਾ ਕੁਝ ਨਹੀਂ ਸੀ ਆਉਂਦਾ, ਪਰ ਹੌਲੀ-ਹੌਲੀ ਸਭ ਕੁਝ ਸਿੱਖ ਗਈ। ਘਰ ਤਾਂ ਔਰਤ ਦੇ ਹੱਥਾਂ ਨਾਲ ਹੀ ਚੱਲਦੇ ਨੇ।" ਪਰ ਸੁਮਨ ਨੇ ਅੱਖ ਮਟਕਾ ਕੇ ਜਵਾਬ ਦਿੱਤਾ, "ਨਹੀਂ, ਮੈਂ ਨਹੀਂ ਸਿੱਖਣਾ ਇਹ ਸਭ ਕੁਝ। ਘਰ ਚਲਾਉਣ ਆਈ ਹਾਂ ਜਾਂ ਰਾਜ ਕਰਨ ਆਈ ਹਾਂ?" ਹਰਦੀਪ, ਜੋ ਆਪਣੇ ਮਾਂ-ਪਿਓ ਦਾ ਬਹੁਤ ਹੀ ਆਦਰ ਸਤਿਕਾਰ ਕਰਨ ਵਾਲਾ ਮੁੰਡਾ ਸੀ, ਕੁਝ ਕਹਿ ਵੀ ਨਹੀਂ ਸਕਦਾ ਸੀ। ਉਹ ਹਰ ਰਾਤ ਨਿੱਘੀ ਅੱਖਾਂ ਨਾਲ ਆਪਣੇ ਅੱਖਾਂ ਵਿੱਚ ਪਾਣੀ ਲੈ ਕੇ ਸੌਂ ਜਾਂਦਾ ਸੀ, ਕਿਉਂਕਿ ਉਸ ਨੂੰ ਸੁਮਨ ਦੀਆਂ ਹਰਕਤਾਂ ਬਿਲਕੁਲ ਪਸੰਦ ਨਹੀਂ ਸੀ ਆਉਂਦੀਆਂ। ਉਸ ਨੂੰ ਪਤਾ ਸੀ ਕਿ ਸੁਮਨ ਘਰ ਦਾ ਕੋਈ ਕੰਮ ਨਹੀਂ ਕਰਦੀ ਤੇ ਸਾਰਾ ਕੰਮ ਉਸਦੀ ਮਾਂ ਨੂੰ ਹੀ ਕਰਨਾ ਪੈਂਦਾ ਹੈ। ਸੁਮਨ ਸਾਰੀ ਰਾਤ ਫੋਨ 'ਤੇ ਆਪਣੇ ਮਾਪਿਆਂ ਨੂੰ ਕਹਿੰਦੀ ਰਹਿੰਦੀ, "ਮੈਂ ਇੱਥੇ ਕੀ ਕਰਨ ਆਈ ਹਾਂ? ਸਿਰਫ ਸਹੁਰਿਆਂ ਦੀ ਨੌਕਰੀ ਕਰਨ ਆਈ ਹਾਂ, ਉਹ ਵੀ ਕੋਈ ਢੰਗ ਦਾ ਘਰ ਨਹੀਂ, ਨੀਵੇਂ ਮੰਜੇ, ਪੁਰਾਣੀ ਰਸੋਈ।" ਸੱਸ ਸਹੁਰੇ ਦੇ ਦਿਲ 'ਚ ਇੱਕ ਸਿਲਜ ਵਾਲੀ ਭਾਵਨਾ ਵਸ ਗਈ। ਉਹ ਹਰ ਰੋਜ਼ ਆਪਣੇ ਮਾਪਿਆਂ ਨੂੰ ਫੋਨ ਲਗਾ ਕੇ ਆਪਣੇ ਸੱਸ ਸਹੁਰਿਆਂ ਦੀ ਬੁਰਾਈ ਕਰਦੀ ਰਹਿੰਦੀ ਤੇ ਕਹਿੰਦੀ ਰਹਿੰਦੀ, "ਤੁਸੀਂ ਮੈਨੂੰ ਜਿਸ ਘਰ ਵਿੱਚ ਵਿਆਹਿਆ ਹੈ, ਮੈਨੂੰ ਉਹ ਘਰ ਬਿਲਕੁਲ ਵੀ ਪਸੰਦ ਨਹੀਂ ਹੈ। ਸਾਡੀ ਨੂੰਹ ਘਰ ਨੂੰ ਘਰ ਨਹੀਂ ਸਮਝਦੀ।" ਇੱਕ ਦਿਨ ਗੁਰਦੇਵ ਸਿੰਘ ਨੂੰ ਹਾਰਟ ਅਟੈਕ ਆ ਗਿਆ। ਸਾਰੇ ਘਰ 'ਚ ਹਾਹਾਕਾਰ ਮੱਚ ਗਈ। ਸੁਮਨ ਆਪਣੇ ਪਤੀ ਨੂੰ ਕਹਿਣ ਲੱਗੀ, "ਮੈਨੂੰ ਤਾਂ ਇਹ ਹਸਪਤਾਲ ਦੀਆਂ ਗੰਦੀਆਂ ਸਮੈਲਾਂ ਚੰਗੀਆਂ ਨਹੀਂ ਲੱਗਦੀਆਂ। ਮੈਨੂੰ ਹਸਪਤਾਲ ਵਿੱਚ ਜਾ ਕੇ ਬਹੁਤ ਜ਼ਿਆਦਾ ਬੁਰਾ ਫੀਲ ਹੁੰਦਾ ਹੈ। ਮੈਂ ਉੱਥੇ ਇੰਨਾ ਟਾਈਮ ਨਹੀਂ ਰਹਿ ਸਕਦੀ, ਇਸ ਲਈ ਮੈਂ ਤੁਹਾਡੇ ਨਾਲ ਨਹੀਂ ਆਵਾਂਗੀ, ਤੁਸੀਂ ਜਾਓ।" ਹਰਦੀਪ ਨੇ ਕੋਈ ਗੱਲ ਨਹੀਂ ਕਹੀ, ਉਹ ਚੁੱਪ ਰਿਹਾ, ਪਰ ਇੱਕ ਗੂੜ੍ਹਾ ਦਰਦ ਉਸਦੇ ਚਿਹਰੇ 'ਤੇ ਆ ਗਿਆ ਸੀ, ਕਿਉਂਕਿ ਉਸ ਨੂੰ ਕਦੇ ਵੀ ਇਹ ਉਮੀਦ ਨਹੀਂ ਸੀ ਕਿ ਸੁਮਨ ਮੁਸ਼ਕਲ ਦੇ ਸਮੇਂ ਵੀ ਉਹਨਾਂ ਦਾ ਸਾਥ ਨਹੀਂ ਦੇਵੇਗੀ। ਉਹ ਪਿਓ ਨੂੰ ਲੈ ਕੇ ਹੋਸਪਿਟਲ ਵਿੱਚ ਚਲਾ ਗਿਆ। ਰਾਤ ਭਰ ਉਹਦੇ ਸਿਰਹਾਣੇ ਬੈਠਾ ਰਿਹਾ। ਸੁਮਨ ਘਰ ਵਿੱਚ ਟਿਕਟੋਕ ਵੀਡੀਓ ਬਣਾਉਂਦੀ ਰਹੀ।
ਉਸਨੂੰ ਆਪਣੇ ਸਹੁਰੇ ਦੀ ਬਿਲਕੁਲ ਵੀ ਕੋਈ ਵੀ ਪਰਵਾਹ ਨਹੀਂ ਸੀ, ਨਾ ਹੀ ਉਸਨੇ ਫੋਨ ਲਗਾ ਕੇ ਪੁੱਛਿਆ। ਇਹ ਸਾਰਾ ਕੁਝ ਜਗੀਰ ਕੌਰ ਚੁੱਪਚਾਪ ਵੇਖਦੀ ਰਹੀ। ਉਹ ਜਾਣਦੀ ਸੀ ਕਿ ਰੱਬ ਦੀ ਲਾਠੀ ਬੇਵਜ੍ਹਾ ਹੁੰਦੀ ਹੈ। ਇੱਕ ਦਿਨ ਸੁਮਨ ਆਪਣੇ ਪਿੰਡ ਗਈ ਹੋਈ ਸੀ। ਰਾਤ ਦੇ 9 ਵਜੇ ਉਸਦਾ ਐਕਸੀਡੈਂਟ ਹੋ ਗਿਆ। ਗੱਡੀ ਪਟੜੀ ਤੋਂ ਉਤਰ ਗਈ। ਉਸਦੇ ਲੈਫਟ ਪੈਰ 'ਚ ਗੰਭੀਰ ਚੋਟ ਆ ਗਈ। ਡਾਕਟਰ ਨੇ ਕਿਹਾ, ਅਜੇ ਵੀ 6 ਮਹੀਨੇ ਲੱਗਣਗੇ ਬਿਲਕੁਲ ਠੀਕ ਹੋਣ 'ਚ। ਤੁਹਾਨੂੰ ਪ੍ਰੋਪਰ ਰੈਸਟ ਦੀ ਜ਼ਰੂਰਤ ਹੈ, ਪਰ ਤੁਸੀਂ ਥੋੜ੍ਹਾ ਕੰਮ ਕਰਨਾ ਸਿੱਖਣਾ ਸ਼ੁਰੂ ਕਰੋ। ਘਰ ਆ ਕੇ ਸੁਮਨ ਨੇ ਵੇਖਿਆ, ਜਗੀਰ ਕੌਰ ਨੇ ਪਲੰਘ 'ਤੇ ਉਸਦਾ ਪੈਰ ਚੰਗੀ ਤਰ੍ਹਾਂ ਰੱਖਿਆ ਹੋਇਆ ਸੀ, ਦੁੱਧ ਵਾਲਾ ਗਲਾਸ ਭਰ ਕੇ ਦੇ ਰਹੀ ਸੀ। ਹਰਦੀਪ ਨੇ ਰਾਤ ਨੂੰ ਰੋਟੀ ਆਪਣੇ ਹੱਥੀਂ ਬਣਾਈ ਤੇ ਸੁਮਨ ਦੇ ਅੱਖਾਂ 'ਚ ਪਾਣੀ ਆ ਗਿਆ। ਉਹ ਇਹ ਸਭ ਕੁਝ ਦੇਖ ਕੇ ਉਸਨੂੰ ਬਹੁਤ ਬੁਰਾ ਫੀਲ ਹੋਇਆ ਕਿ ਉਹ ਅੱਜ ਤੱਕ ਇਹਨਾਂ ਨਾਲ ਕੀ ਕੁਝ ਕਰਦੀ ਆ ਰਹੀ ਹੈ ਤੇ ਅੱਜ ਵੀ ਉਹ ਉਹਨਾਂ ਦੀ ਇੰਨੀ ਪਰਵਾਹ ਕਰ ਰਹੇ ਨੇ। ਉਹ ਪਹਿਲੀ ਵਾਰੀ ਕਹਿ ਉੱਠੀ, "ਮਾਫ਼ ਕਰ ਦੇਵੋ ਮਾਤਾ ਜੀ ਮੈਨੂੰ। ਮੈਂ ਤੁਹਾਨੂੰ ਕਦੇ ਸੱਸ ਸਮਝਿਆ ਹੀ ਨਹੀਂ, ਸੱਚੀ ਮਾਂ ਸਮਝਿਆ ਹੀ ਨਹੀਂ। ਪਰ ਰੱਬ ਨੇ ਮੈਨੂੰ ਦੱਸ ਦਿੱਤਾ ਕਿ ਹਉਮੈ ਨਾਲ ਘਰ ਨਹੀਂ ਬਣਦੇ। ਮੈਂ ਬਹੁਤ ਵੱਡੀ ਗਲਤੀ ਕੀਤੀ ਜੋ ਤੁਹਾਡੇ ਪਿਆਰ ਨੂੰ ਅਣਦੇਖਾ ਕਰਦੀ ਰਹੀ ਤੇ ਤੁਹਾਨੂੰ ਬੁਰਾ ਬੋਲਦੀ ਰਹੀ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦਿਓ।" ਜਗੀਰ ਕੌਰ ਨੇ ਹੌਲੀ ਜਿਹੀ ਹੱਥ ਰੱਖਿਆ ਤੇ ਕਹਿਣ ਲੱਗੀ, "ਹੁਣ ਤਾਂ ਤੂੰ ਸਾਡੀ ਧੀ ਬਣ ਗਈ ਹੈਂ। ਧੀਆਂ ਕਦੇ ਮਾਵਾਂ ਤੋਂ ਮਾਫ਼ੀ ਨਹੀਂ ਮੰਗਦੀਆਂ।" ਸੁਮਨ ਹੌਲੀ-ਹੌਲੀ ਹੁਣ ਠੀਕ ਹੋਣ ਲੱਗ ਪਈ। ਉਸਦੀ ਹਾਲਤ ਵਿੱਚ ਸੁਧਾਰ ਆਉਣ ਲੱਗ ਪਿਆ। ਦਵਾਈਆਂ ਤੇ ਹੌਸਪੀਟਲ ਦੇ ਖਰਚੇ ਦੇ ਨਾਲ-ਨਾਲ ਉਸਨੂੰ ਰੋਜ਼ਾਨਾ ਦੀ ਸੇਵਾ ਦੀ ਵੀ ਲੋੜ ਸੀ, ਜੋ ਕਿ ਉਸਦੀ ਸੱਸ ਜਗੀਰ ਕੌਰ ਹਰ ਵੇਲੇ ਉਸਦੇ ਕੋਲ ਰਹਿੰਦੀ ਸੀ ਤੇ ਉਸਦੀ ਸੇਵਾ ਪਾਣੀ ਵਿੱਚ ਹਾਜ਼ਰ ਹੁੰਦੀ ਸੀ। ਉਸਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਤਾਂ ਉਹ ਉਸ ਦੀ ਸੇਵਾ ਜ਼ਰੂਰ ਕਰਦੀ। ਰੋਟੀਆਂ, ਦਵਾਈਆਂ, ਪੱਟੀਆਂ, ਜੋ ਕੁਝ ਵੀ ਲੋੜੀਂਦਾ ਸੀ, ਚੁੱਪਚਾਪ ਕਰਦੀ ਰਹਿੰਦੀ ਤੇ ਇੱਕ ਵਾਰ ਵੀ ਉਫ਼ ਨਾ ਕਰਦੀ। ਇੱਕ ਸ਼ਾਮ ਸੁਮਨ ਨੇ ਜਗੀਰ ਕੌਰ ਦਾ ਹੱਥ ਫੜਿਆ ਤੇ ਕਹਿਣ ਲੱਗੀ, "ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਮਾਂ ਜਿਹੀ ਮਮਤਾ ਸੱਸ ਤੋਂ ਵੀ ਮਿਲ ਸਕਦੀ ਹੈ। ਮੈਂ ਕਦੇ ਤੁਹਾਨੂੰ ਮਾਂ ਦੀਆਂ ਅੱਖਾਂ ਨਾਲ ਦੇਖਿਆ ਹੀ ਨਹੀਂ, ਹਮੇਸ਼ਾ ਸੱਸ ਦੀਆਂ ਅੱਖਾਂ ਨਾਲ ਦੇਖਦੀ ਰਹੀ।" ਜਗੀਰ ਕੌਰ ਨੇ ਆਪਣੀਆਂ ਅੱਖਾਂ ਭਰ ਲਈਆਂ, ਪਰ ਕੁਝ ਕਿਹਾ ਨਹੀਂ। ਜਦੋਂ ਸੁਮਨ ਠੀਕ ਹੋਈ, ਉਸਨੇ ਘਰ ਦੇ ਕੰਮ-ਕਾਜ ਵਿੱਚ ਆਪਣੇ ਹੱਥ ਸੰਭਾਲਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਉਸਨੇ ਸਾਰਾ ਕੰਮ ਸੰਭਾਲਿਆ ਤੇ ਸਾਰਾ ਕੰਮ ਸਿੱਖਣਾ ਵੀ ਸ਼ੁਰੂ ਕਰ ਦਿੱਤਾ। ਰੋਟੀਆਂ ਬਣਾਈਆਂ, ਸਵੇਰੇ ਝਾੜੂ ਪੋਚਾ ਲਾਉਣਾ, ਤੇ ਆਪਣੇ ਸੱਸ ਸਹੁਰੇ ਦੀ ਵੀ ਦੇਖਭਾਲ ਕਰਨੀ ਤੇ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੋਣੀ, ਉਹ ਦੇ ਦੇਣੀ। ਹਰੇਕ ਗੱਲ ਵਿੱਚ ਹੁਣ ਉਹ ਅੱਗੇ ਰਹਿੰਦੀ। ਹਰਦੀਪ ਦੇ ਚਿਹਰੇ 'ਤੇ ਹੌਲੀ ਮੁਸਕਾਨ ਆਉਣੀ ਸ਼ੁਰੂ ਹੋ ਗਈ। ਇੱਕ ਰਾਤ ਉਸਨੇ ਸੁਮਨ ਨੂੰ ਕਿਹਾ ਕਿ ਜਿਸ ਰੋਸ਼ਨੀ ਨੂੰ ਮੈਂ ਅੰਦਰੋਂ ਖੋ ਦਿੱਤਾ ਸੀ, ਤੂੰ ਦੁਬਾਰਾ ਮੇਰੇ ਅੰਦਰ ਜਗਾ ਦਿੱਤੀ। ਮੈਂ ਤਾਂ ਪੂਰੀਆਂ ਉਮੀਦਾਂ ਨੂੰ ਹਾਰ ਚੁੱਕਿਆ ਸੀ, ਪਰ ਉਸ ਉਮੀਦ ਨੂੰ ਤੂੰ ਫਿਰ ਤੋਂ ਜਗਾ ਦਿੱਤਾ। ਸੁਮਨ ਨੇ ਵੀ ਹੱਥ ਫੜ ਕੇ ਕਿਹਾ, ਪਿਆਰ ਨਾ ਸਿਰਫ ਮਿਲਦਾ ਹੈ, ਪਿਆਰ ਲੈਣ ਲਈ ਆਪਣੇ ਆਪ ਨੂੰ ਨਿਰਵਾਉਣਾ ਵੀ ਪੈਂਦਾ ਹੈ ਤੇ ਉਹ ਹੁਣ ਮੈਂ ਜ਼ਰੂਰ ਕਰਾਂਗੀ। ਤੁਸੀਂ ਮੈਨੂੰ ਬਹੁਤ ਇੱਜ਼ਤ ਦਿੱਤੀ, ਪਿਆਰ ਦਿੱਤਾ, ਪਰ ਮੈਂ ਕਦੀ ਤੁਹਾਡੇ ਵੱਲ ਉਹਨਾਂ ਨਜ਼ਰਾਂ ਨਾਲ ਦੇਖਿਆ ਹੀ ਨਹੀਂ। ਹੁਣ ਸਾਰੀ ਦੁਨੀਆ ਸੁਮਨ ਦੀ ਮਿਸਾਲ ਦੇਣ ਲੱਗ ਪਈ ਸੀ। ਗੁਰੂ ਘਰ ਵਿੱਚ ਲੰਗਰ ਲਾਉਣਾ, ਪਿੰਡ ਦੀਆਂ ਔਰਤਾਂ ਦੀ ਸਹਾਇਤਾ ਕਰਨੀ, ਬਜ਼ੁਰਗਾਂ ਦੀ ਸੇਵਾ ਕਰਨੀ, ਜੇ ਕਿਸੇ ਨੂੰ ਜ਼ਰੂਰਤ ਪੈ ਜਾਣੀ ਤਾਂ ਹਰ ਕੰਮ ਵਿੱਚ ਉਸਦੀ ਅੱਗੇ ਹੋ ਕੇ ਮਦਦ ਕਰਨੀ। ਸੁਮਨ ਹਰ ਕੰਮ ਵਿੱਚ ਅੱਗੇ ਸੀ। ਇੱਕ ਦਿਨ ਉਸਦੀ ਮਾਂ ਆਈ ਤੇ ਕਹਿਣ ਲੱਗੇ, ਸੁਮਨ, ਤੂੰ ਤਾਂ ਸਾਡੇ ਨਾਲ ਰਹਿੰਦੀ ਸੀ ਤਾਂ ਰਾਣੀ ਸੀ, ਪਰ ਇੱਥੇ ਤੇ ਤੂੰ ਰਾਣੀ ਵੀ ਨਹੀਂ, ਮਾਂ ਵਰਗੀ ਲੱਗਦੀ ਏਂ। ਸੁਮਨ ਹੱਸ ਕੇ ਬੋਲਣ ਲੱਗੀ, ਮਾਂ, ਰਾਣੀ ਤਾਂ ਮੈਂ ਅੱਜ ਬਣੀ ਹਾਂ, ਜਦੋਂ ਸੱਚੀ ਸੇਵਾ, ਨਿਮਰਤਾ ਤੇ ਪਿਆਰ ਦੀ ਥਾਂ ਜਾਣੀ ਹੈ ਕਿ ਅਸਲ ਵਿੱਚ ਇਹ ਸਭ ਕੁਝ ਕੀ ਹੁੰਦਾ ਹੈ। ਰਾਣੀਆਂ ਵਾਂਗੂ ਮੈਂ ਹੁਣ ਰਾਜ ਕਰਦੀ ਹਾਂ ਸਭ ਦੇ ਦਿਲ ਵਿੱਚ। ਇੱਕ ਸਮਾਂ ਆਇਆ ਜਦ ਉਸਨੇ ਗੁਰੂ ਘਰ ਵਿੱਚ ਸੰਗਤ ਅੱਗੇ ਖੜ੍ਹੇ ਹੋ ਕੇ ਆਪਣੇ ਅਹੰਕਾਰ ਵਾਲੇ ਪੁਰਾਣੇ ਦਿਨਾਂ ਲਈ ਮਾਫ਼ੀ ਮੰਗੀ ਤੇ ਕਹਿਣ ਲੱਗੀ, ਜਦੋਂ ਰੱਬ ਤੁਹਾਨੂੰ ਦੁੱਖ ਦਿਖਾਉਂਦਾ ਹੈ ਤਾਂ ਉਹ ਤੁਹਾਨੂੰ ਅਸਲ 'ਚ ਅੰਦਰੋਂ ਤੋੜਨਾ ਨਹੀਂ ਚਾਹੁੰਦਾ, ਉਹ ਤੁਹਾਨੂੰ ਨਵਾਂ ਬਣਾਉਣਾ ਚਾਹੁੰਦਾ ਹੈ, ਤਾਂ ਜੋ ਹੋਰ ਮਜ਼ਬੂਤ ਬਣ ਸਕੋ ਤੁਸੀਂ ਤੇ ਆਉਣ ਵਾਲੀਆਂ ਮੁਸ਼ਕਲਾਂ ਨਾਲ ਹੋਰ ਲੜ ਸਕੀਏ। ਸੁਮਨ ਦੀ ਜ਼ਿੰਦਗੀ ਹੁਣ ਬਿਲਕੁਲ ਹੀ ਪਹਿਲਾਂ ਨਾਲੋਂ ਬਦਲ ਚੁੱਕੀ ਸੀ। ਉਸਦੀ ਜ਼ਿੰਦਗੀ ਪਹਿਲਾਂ ਵਰਗੀ ਬਿਲਕੁਲ ਨਹੀਂ ਰਹੀ ਸੀ। ਇੱਕ ਸਮਾਂ ਸੀ ਜਦ ਉਸ ਵਿੱਚ ਮਾਣ, ਅਭਿਮਾਨ ਤੇ ਦਾਜ ਦੇ ਝਾਵੇ ਨਾਲ ਉਹ ਘਰ ਆਈ ਸੀ। ਉਸ ਨੂੰ ਆਪਣੇ ਆਪ 'ਤੇ ਬਹੁਤ ਜ਼ਿਆਦਾ ਗਰੂਰ ਸੀ, ਪਰ ਹੁਣ ਸੁਮਨ ਬਿਲਕੁਲ ਹੀ ਉਸਦੇ ਉਲਟ ਹੋ ਚੁੱਕੀ ਸੀ। ਗੁਰੂ ਘਰ ਦੀ ਸੇਵਾ ਕਰਦੀ, ਸੱਸ ਸਹੁਰੇ ਦੀ ਲਾਡਲੀ ਬਣ ਚੁੱਕੀ ਸੀ ਤੇ ਪਤੀ ਦੀ ਸੱਚੀ ਜੀਵਨ ਸਾਥੀ ਬਣ ਚੁੱਕੀ ਸੀ। ਪਿੰਡ 'ਚ ਇੱਕ ਸਮਾਗਮ ਹੋਇਆ, ਜਿਸ ਦਾ ਨਾਮ ਰੱਖਿਆ ਗਿਆ ਨਾਰੀ ਸ਼ਕਤੀ ਦਿਵਸ, ਜਿਸ ਵਿੱਚ ਪਿੰਡ ਦੀਆਂ ਸਭ ਤੋਂ ਪ੍ਰਭਾਵਸ਼ਾਲੀ ਔਰਤਾਂ ਨੂੰ ਸਨਮਾਨਿਤ ਕੀਤਾ ਗਿਆ।
ਪਿੰਡ ਦੀ ਸਰਪੰਚ, ਜਿਸ ਨੇ ਕਦੇ ਸੁਮਨ ਨੂੰ ਹੰਕਾਰੀ ਆਖਿਆ ਸੀ, ਹੁਣ ਮਾਈਕ 'ਤੇ ਆ ਕੇ ਉਸ ਨੇ ਕਿਹਾ ਕਿ ਇਹ ਸਨਮਾਨ ਕਿਸੇ ਪੜ੍ਹੀ-ਲਿਖੀ, ਰੁਜ਼ਗਾਰ ਵਾਲੀ ਜੀਵਨ ਸਾਥੀ ਨੂੰ ਮਿਲਣਾ ਚਾਹੀਦਾ ਹੈ। ਇਹ ਕਿਸੇ ਲਈ ਹੈ ਜੋ ਘਰ ਦੀ ਨੀਂਹ ਬਣੀ ਹੈ ਤੇ ਆਪਣੇ ਅੰਦਰ ਨੂੰ ਤੋੜ ਕੇ ਨਵਾਂ ਬਣਾਇਆ ਹੈ, ਹੰਕਾਰ ਨੂੰ ਹਰਾਇਆ ਹੈ। ਇਹ ਸਨਮਾਨ ਸਾਡੀ ਭੈਣ ਸੁਮਨ ਨੂੰ ਦਿੱਤਾ ਜਾਣਾ ਚਾਹੀਦਾ ਹੈ। ਸਾਰੀ ਸੰਗਤ ਖੜ੍ਹੀ ਹੋ ਕੇ ਤਾਲੀਆਂ ਮਾਰਨ ਲੱਗ ਪਈ। ਤਾਲੀਆਂ ਦੀ ਆਵਾਜ਼ ਹਾਲ ਵਿੱਚ ਗੂੰਜਣ ਲੱਗ ਪਈ। ਜਗੀਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਤੇ ਮੁਸਕਾਨ ਦੋਵੇਂ ਸੀ। ਹਰਦੀਪ ਨੇ ਸੁਮਨ ਦੇ ਹੱਥ ਫੜ ਕੇ ਕਿਹਾ, "ਤੂੰ ਸਿਰਫ਼ ਮੇਰੀ ਪਤਨੀ ਨਹੀਂ, ਮੇਰੀ ਸਿੱਖਿਆ ਵੀ ਬਣੀ ਏਂ। ਤੂੰ ਮੇਰਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ ਹੈ।" ਸੁਮਨ ਨੇ ਹੌਲੀ ਜਿਹੀ ਜਵਾਬ ਦਿੱਤਾ, "ਅਸੀਂ ਜੇਕਰ ਆਪਣੇ ਅੰਦਰ ਦੀ ਔਕੜ ਨੂੰ ਪਛਾਣ ਲਈਏ ਤਾਂ ਰੱਬ ਵੀ ਸਾਡੇ ਰਾਹੀਂ ਕਈਆਂ ਦੀ ਰੋਸ਼ਨੀ ਬਣ ਕੇ ਸਾਹਮਣੇ ਆਉਂਦਾ ਹੈ।" ਅੰਤ ਵਿੱਚ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜੋ ਸੱਸ ਸਹੁਰਿਆਂ ਨੂੰ ਘੱਟ ਸਮਝ ਕੇ ਆਉਂਦੇ ਹਨ, ਉਹ ਅਸਲ 'ਚ ਆਪਣੇ ਨਸੀਬਾਂ ਨੂੰ ਆਪ ਹੀ ਘੱਟ ਕਰਦੇ ਹਨ। ਪਰ ਜਿਹੜੇ ਨਿਮਰਤਾ ਨਾਲ, ਪਿਆਰ ਨਾਲ ਘਰ ਦੀ ਨੀਂਹ ਬਣਦੇ ਹਨ, ਉਹ ਰੱਬ ਦੇ ਸੱਚੇ ਰੂਪ ਬਣ ਜਾਂਦੇ ਹਨ ਤੇ ਸਾਰੀ ਜ਼ਿੰਦਗੀ ਅੱਗੇ ਵਧਦੇ ਰਹਿੰਦੇ ਹਨ। ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਜੋ ਇਸ ਕਹਾਣੀ ਤੋਂ ਸਿੱਖਿਆ ਹੈ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਓਗੇ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਹਾਡੇ ਕੋਲ ਸਾਡੀਆਂ ਹੋਰ ਵੀ ਵੀਡੀਓਜ਼ ਪਹੁੰਚ ਸਕਣ। ਤਦ ਤੱਕ ਲਈ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।